ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ ਪਏ ਜੀ ਤਿਆਰ ਹੋ ਕੇ ਕੰਮ ਤੇ। ਅੱਜ ਇੱਕ ਨਵਾ ਮੈਬਰ ਆਇਆ ਆਪਣੇ ਘਰੇ, ਤੁਹਾਨੂੰ ਵੀ ਉਹਨਾਂ ਨਾਲ ਮਿਲਾਉਣੇ ਆਂਗੇ। ਓਏ ਓਏ ਪੁੱਤਰੀ, ਕੀ ਹਾਲ ਹੈ? ਓਏ ਹਾਂ। ਲਓ ਜੀ, ਇਹ ਸਾਡਾ ਨਵਾ ਮੈਬਰ ਆ ਖੜੇ ਤੇ ਮਾਤਾ ਜੀ। ਕਿਆ ਪਿਆ ਏ ਕੁਚਰੂ। ਕੀ ਹਾਲ ਆ ਸਰ? ਚਾਹ ਪੀਣੀ ਆ? ਆਪਣੀ ਨਿੱਕੀ ਜੀ ਪਾਰਟੀ ਚਾਹ ਦੀ, ਕਿਉਂਕਿ ਆਪਣਾ ਚੈਨਲ ਫਾਈਨਲੀ ਮੋਨੋਟਾਈਜ਼ ਹੋ ਗਿਆ। ਇੱਕ ਹਫਤਾ ਬਾਈ ਚੈਨਲ ਰਿਵਿਊ ਚ ਰਿਹਾ ਤੇ ਇੱਕ ਹਫਤੇ ਬਾਅਦ ਅੱਜ ਮੋਨੋਟਾਈਜ਼ ਸਾਡਾ ਚੈਨਲ ਔਨ ਹੋ ਗਿਆ। ਤੇ ਹਰਪਾਲ ਇਸ ਖੁਸ਼ੀ ਜੀ, ਚੱਲ ਫਿਰ ਚਾਹ ਪੀਈਏ ਅੱਜ।
ਛੋਟੀ ਜਿਹੀ ਪਾਰਟੀ ਕਰਦੇ ਚਾਹ ਦੀ।
ਛੋਟੀ ਜਿਹੀ ਪਾਰਟੀ ਹੈ। ਆਊਟਲੈਟ 'ਚ ਬਾਈ ਜਿਹੜੀ ਲਾਈਟ ਦੀ ਖਪਤ ਬਹੁਤ ਹੁੰਦੀ ਹੈਗੀ, ਲਾਈਟ ਬਹੁਤ ਜ਼ਿਆਦਾ ਮੱਚਦੀ ਹੈਗੀ ਤੇ ਲਾਈਟ ਦੀ ਬਚਤ ਵਾਸਤੇ ਨਾਲੇ ਖਰਚੇ ਤੋਂ ਬਚਤ ਵਾਸਤੇ ਸਾਰੇ ਸਟੋਰਾਂ ਦੀਆਂ ਛੱਤਾਂ ਤੇ ਸੋਲਰ ਸਿਸਟਮ ਲੱਗੀ ਜਾਂਦਾਗਾ। ਜਿੰਨੇ ਵੀ ਸਟੋਰ ਆ, 100 200 ਸਟੋਰ, ਸਾਰਿਆਂ ਛੱਤਾਂ ਤੇ ਬਸ ਆ ਪ੍ਰੋਜੈਕਟ ਲਾਈ ਜਾਂਦੇ ਆ। ਦੇਖੋ ਹਜੇ ਪਲੇਟਾਂ ਜੀਆਂ ਇਹਦੇ ਤੇ ਪਾਉਣ ਵਾਲੀਆਂ ਰਹਿੰਦੀਆਂ ਗੀਆਂ, ਕੱਲਿਆ ਡੰਡੇ ਜੇ ਲਾਏ ਆ ਹਜੇ। ਇਹ ਬਾਈ ਬਿੱਲ ਵੀ ਹੁਣ ਜਿਹੜਾ ਸਟੋਰਾਂ ਦਾ ਭਰਦੇ ਹੈਗੇ, ਮਤਲਬ ਕਿ ਇਹਨਾਂ ਨੂੰ ਤਾਂ ਮਿਲਣੇ ਹੀ ਮਿਲਣੇ ਆ ਉਹਨੇ ਪੈਸੇ, ਆਪਦੇ ਵੱਲੋਂ ਇਹਨਾਂ ਫ੍ਰੀ ਹੋ ਗਏ ਜਿਹੜਾ ਇਹਨਾਂ ਨੇ ਗਾਹ ਬਿੱਲ ਭਰਨਾ। ਸਟੋਰਾਂ ਵਾਲਿਆਂ ਤੋਂ ਇਹ ਲਿਆ ਕਰਨਗੇ, ਸਟੋਰਾਂ ਵਾਲਿਆਂ ਨੂੰ ਬਿਜਲੀ ਵੇਚਿਆ ਕਰਨਗੇ, ਹੋਰ ਪ੍ਰੋਫਿਟ ਕਮਾਉਣਗੇ ਇਹ ਲੱਖਾਂ ਰੁਪਈਆਂ ਦਾ। ਜਿੰਮ ਵਾਲੇ ਮੁੰਡਿਆਂ ਦੀ ਅੱਜ ਜੀਭ ਲਲਚਾਈ ਫਿਰਦੀ ਆ ਬਾਈ। ਬਾਈ ਉਹ ਜਾਂਦਾ ਸਾਹਮਣੇ ਸਾਹਮਣੇ। ਬਾਈ ਘਰ ਨੂੰ ਜਾਂਦਾ ਸੀਗਾ, ਲਵੀ ਕਹਿੰਦਾ ਬਾਈ ਦਹੀਂ ਭੱਲੇ ਬਣਾਏਗਾ, ਬਾਈ ਨੇ ਉਹਦੀ ਲਾਤੀ ਸਾਈਡ ਤੇ, ਕਹਿੰਦਾ ਆ ਜਾਓ। ਹਸੀਨ ਲਿਖਿਆ ਕਿ ਹਸੀਨ ਲਿਖਿਆ, ਹਸੀਨ ਚਾਟ ਭੰਡਾਰ। ਜੋ ਜੋ ਵੀ ਕਰਦਾ। ਪਹਿਲਾਂ ਹੋਇਆ ਜੀ ਵਾਚ ਟਾਈਮ ਪੂਰਾ। ਵਾਚ ਟਾਈਮ ਪੂਰਾ ਹੋਣ ਤੋਂ ਬਾਅਦ ਇੱਕ ਹਫਤਾ ਆਪਣੀ YouTube review 'ਚ ਰਹੀ, ਚੈਕਿੰਗ ਚੁਕਿੰਗ ਜੀ ਕਰਦੇ ਹੁੰਦੇ ਆ, ਪਤਾ ਨਹੀਂ ਕੀ ਕੁਛ ਹੁੰਦਾਗਾ। ਇੱਕ ਹਫਤੇ ਤੋਂ ਬਾਅਦ ਅੱਜ ਦੁਪਹਿਰੇ ਤੇ ਮੋਨੋਟਾਈਜ਼ ਹੋ ਗਿਆ ਬਈ ਆਪਣਾ ਪੇਜ ਤੇ ਸਭ ਤੋਂ ਕਹਿੰਦੇ ਗ੍ਰੀਨ ਆਇਆ, ਸਾਰਾ ਕੁਝ ਵਧੀਆ ਹੋਇਆਗਾ। ਤੇ ਇਹ ਆਹ ਟਾਈਮ ਵਾਸਤੇ ਮੈਂ ਬਹੁਤ ਵੇਟ ਕੀਤੀ ਆ। ਤੇ ਜੇ ਹੁਣ ਮੈਂ ਤੁਹਾਨੂੰ ਦੱਸਾਂ ਵੀ ਅਰਨਿੰਗ ਸ਼ੁਰੂ ਹੋ ਗਈ, ਪਰ ਅਰਨਿੰਗ ਜਿਹੜੇ ਹਿਸਾਬ ਦੀ ਮੈਨੂੰ ਜਿੱਥੋਂ ਤੱਕ YouTube ਦਾ ਪਤਾ ਗਾ, ਜਿਵੇਂ ਜਿਹੜੇ ਹਿਸਾਬ ਦੇ ਮੇਰੇ ਵਿਊ ਆਉਂਦੇ ਆ 100, 150, 200, ਇਹ ਤੇ ਬਾਈ ਕੁਝ ਵੀ ਨਹੀਂ, ਇੰਨਾ ਕੁਝ ਨਹੀਂ ਆਉਂਦਾ ਗਾ ਇੰਨੇ ਤੇ, ਇੰਨੇ ਵਿਊਆਂ ਤੇ। ਇਹਦੇ ਵਾਸਤੇ ਹੁਣ ਮੈਂ ਕੋਈ ਹੋਰ ਵਧੀਆ ਬਲੌਗ ਬਣਾਇਆ ਕਰੂੰਗਾ ਬਸ ਜਲਦੀ, ਠੀਕ ਆ। ਤੇ ਇੱਕ ਤਾਂ ਕੰਮ ਤੇ ਜਾਣਾ ਪੈਂਦਾ ਤੁਹਾਨੂੰ ਪਤਾ, ਇਸ ਕਰਕੇ ਨਹੀਂ ਬਣਦੇ। ਤੇ ਪਰ ਫਿਰ ਵੀ ਮੈਂ ਆਸੇ-ਪਾਸੇ ਜਾਂਦਾ ਰਹੂੰਗਾ। ਹੁਣ ਇਦਾਂ ਦੇ ਵਲੌਗ ਬਹੁਤ ਘੱਟ ਪਾਉਂ, ਜਿਹੜੇ ਆ ਡੇਲੀ ਰੂਟੀਨ ਵਾਲੇ ਆ ਪਾਉਣਾਗਾ ਕੰਮ ਤੇ ਜਾਣ ਵਾਲੇ।
ਵਧੀਆ ਵਲੌਗ ਹੀ ਪਾਇਆ ਕਰਾਂਗੇ ਹੁਣ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।